ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਸੱਸਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲ ਪਹਿਲਾ ਸ਼ਬਦ ਹੈ, ਉਹ ਹੈ ਸਤਵਾਰਾ। ਸਤਵਾਰਾ ਹੁੰਦਾ ਜਿਹੜਾ, ਉਹ ਸੱਤ ਵਾਰਾਂ ਨੂੰ ਜਾਂ 7 ਦਿਨਾਂ ਨੂੰ ਆਧਾਰ ਬਣਾ ਕੇ ਰਚਿਆ ਜਾਂਦਾ ਇੱਕ ਕਾਵਿ ਰੂਪ ਹੈ। ਇੱਕ ਕਵਿਤਾ ਦਾ ਰੂਪ ਹੈ ਜਿਹੜਾ ਸੱਤ ਵਾਰਾਂ ਨੂੰ ਆਧਾਰ ਬਣਾ ਕੇ ਰਚਿਆ ਜਾਂਦਾ। ਜਿਵੇਂ ਕਹਿੰਦੇ ਆ, ਸੋਮਵਾਰ ਨਾ ਜਾਈਂ ਪਹਾੜ, ਜਿੱਤੀ ਬਾਜੀ ਆਵੇਂ ਹਾਰ, ਮੰਗਲਵਾਰ ਦੀ ਬੁਰੀ ਦਿਹਾੜ, ਸ਼ੁਰੂ ਕੰਮ ਨਾ ਚੜ੍ਹਦਾ ਪਾਰ, ਬੁੱਧਵਾਰ ਨਾ ਉੱਭੇ ਜਾਈਏ, ਜੇ ਜਾਈਏ ਤਾਂ ਦੁੱਖ ਹੀ ਪਾਈਏ, ਵੀਰਵਾਰ ਜੋ ਸਿਰ ਮੁਨਾਏ, ਕਾਲਖ ਆਪਣੇ ਮੱਥੇ ਲਾਏ, ਸ਼ੁੱਕਰ ਜਿਹੜਾ ਖੇਡਣ ਜਾਏ, ਜਾਂ ਗੋਡਾ ਜਾਂ ਲੱਤ ਭੰਨਾਏ, ਸਨਿੱਚਰ ਨੂੰ ਜੋ ਬਲੀ ਧਿਆਏ, ਸਭ ਬਲਾ ਉਸ ਦੀ ਟਲ ਜਾਏ, ਐਤਵਾਰ ਨਾ ਲੰਘੀਂ ਪਾਰ, ਮਤੇ ਜਿੱਤਾ ਆਵੇਂ ਹਾਰ, ਐਤਵਾਰ ਨਾ ਲੰਘੀਂ ਪਾਰ, ਮਤੇ ਜਿੱਤਾ ਆਵੇਂ ਹਾਰ। ਤਾਂ ਸੱਤ ਵਾਰਾਂ ਨੂੰ ਆਧਾਰ ਬਣਾ ਕੇ ਜੋ ਕਾਵਿ ਰੂਪ ਰਚਿਆ ਜਾਂਦਾ, ਉਹਨੂੰ ਸਤਵਾਰਾ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੱਦ। ਸੱਦ ਹੁੰਦੀ ਆ ਬੁਲਾਵਾ ਜਾਂ ਆਵਾਜ਼ ਦੇਣ ਦੀ ਵਿਧਾ ਅਤੇ ਨਿਵੇਕਲੀ ਸ਼ੈਲੀ ਨਾਲ ਸੰਬੰਧਿਤ ਇੱਕ ਲੋਕ ਕਾਵਿ ਹੈ ਇਹ। ਮ੍ਰਿਤਕ ਦੇ ਭੋਗ ਸਮੇਂ ਪੜ੍ਹਿਆ ਜਾਣ ਵਾਲਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸ਼ਬਦ ਹੈ, ਉਹ ਵੀ ਇੱਕ ਸੱਦ ਹੈ। ਬਾਬਾ ਸੁੰਦਰ ਜੀ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਗੁਰੂ ਘਰ ਦੇ ਸਿੱਖਾਂ ਦੀ ਬਾਣੀ ਦਰਜ ਹੈ, ਇੱਕ ਤਾਂ ਸੱਤਾ ਤੇ ਬਲਵੰਡ ਦੀ ਔਰ ਦੂਜੀ ਬਾਬਾ ਸੁੰਦਰ ਜੀ ਦੀ। ਤਾਂ ਬਾਬਾ ਸੁੰਦਰ ਜੀ ਦੀ ਜਿਹੜੀ ਬਾਣੀ ਹੈ, ਉਹ ਸੱਦ ਕਾਵਿ ਰੂਪ ਦੇ ਵਿੱਚ ਹੈ। ਇਸ ਤੋਂ ਇਲਾਵਾ ਮਿਰਜ਼ਾ ਸਾਹਿਬਾਂ ਦਾ ਕਿੱਸਾ ਜਿਹੜਾ ਆਪਣੇ ਕੋਲੇ, ਉਹ ਵੀ ਸੱਦ ਕਾਵਿ ਰੂਪ ਦੇ ਵਿੱਚ ਹੈ। ਤਾਂ ਹੀ ਕਹਿੰਦੇ ਆ ਕਿ ਮਿਰਜ਼ਾ ਭਾਈ ਆਪ ਤਾਂ ਮਰ ਗਿਆ ਤੇ ਗਾਉਣ ਵਾਲਿਆਂ ਨੂੰ ਜਿਹੜਾ ਪੰਗਾ ਖੜ੍ਹਾ ਕਰ ਗਿਆ, ਕਿਉਂਕਿ ਮਿਰਜ਼ਾ ਜਿਹੜਾ ਬਹੁਤ ਉੱਚੀ ਹੇਕ ਦੇ ਨਾਲ ਗਾਉਣਾ ਪੈਂਦਾ। ਤਾਂ ਸੱਦ ਆ ਜਿਹੜਾ ਉੱਚੀ ਹੇਕ ਦੇ ਨਾਲ ਗਾਇਆ ਜਾਣ ਵਾਲਾ ਇੱਕ ਕਾਵਿ ਰੂਪ ਹੈ। ਇਸ ਤੋਂ ਅਗਲਾ ਸ਼ਬਦ ਹੈ ਜੋ ਆਪਣੇ ਕੋਲੇ, ਉਹ ਹੈ ਸਧਵਾਈ। ਸਧਵਾਈ ਹੁੰਦੀ ਹੈ ਜਿਹੜੀ ਗੱਡੇ ਦੇ ਪਹੀਏ ਨੂੰ ਜ਼ਮੀਨ ਤੋਂ ਉੱਚਾ ਚੁੱਕਣ ਲਈ ਗੱਡੇ ਦੇ ਤੀਰ ਦੇ ਥੱਲੇ ਦੇਣ ਵਾਲੀ ਇੱਕ ਦੁਸਾਂਗੀ ਲੱਕੜ ਹੁੰਦੀ ਹੈ। ਇਹ ਕਹਿ ਲਓ ਕਿ ਪੁਰਾਣੇ ਸਮੇਂ ਦਾ ਜੈਕ ਹੁੰਦਾ ਸੀਗਾ, ਜਿਹਦੇ ਨਾਲ ਜਦੋਂ ਗੱਡੇ ਦੇ ਪਹੀਏ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਸੀ ਤਾਂ ਉਹਨੂੰ ਬਦਲਣ ਵਾਸਤੇ ਜਾਂ ਉਹਨੂੰ ਖਰਾਬੀ ਨੂੰ ਦੂਰ ਕਰਨ ਵਾਸਤੇ ਗੱਡੇ ਨੂੰ ਉੱਪਰ ਚੱਕਣ ਦੇ ਲਈ ਜਿਹੜੀ ਥੱਲੇ ਜੈਕ ਨੁਮਾ ਇੱਕ ਲੱਕੜ ਲਗਾਈ ਜਾਂਦੀ ਸੀਗੀ, ਦੁਸਾਂਗੀ ਲੱਕੜ, ਉਹਨੂੰ ਆ ਜਿਹੜਾ ਸਧਵਾਈ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੰਧਾਰਾ। ਸੰਧਾਰਾ ਹੁੰਦਾ ਜਿਹੜਾ ਸਹੁਰਿਆਂ ਜਾਂ ਪੇਕਿਆਂ ਵੱਲੋਂ ਤ੍ਰੀਮਤਾਂ ਨੂੰ ਜਾਂ ਕੁੜੀਆਂ ਨੂੰ ਟੂੰਬਾਂ ਜਾਂ ਕੱਪੜੇ ਲੱਤੇ ਅਤੇ ਮਠਿਆਈ ਦੇ ਰੂਪ ਵਿੱਚ ਭੇਜੀ ਜਾਣ ਵਾਲੀ ਸੁਗਾਤ ਹੁੰਦੀ ਹੈ ਜਿਹੜੀ, ਉਹਨੂੰ ਸੰਧਾਰਾ ਕਹਿੰਦੇ ਆ।
ਜਦੋਂ ਕੁੜੀਆਂ ਸਹੁਰੇ ਪਿੰਡ ਹੁੰਦੀਆਂ ਤਾਂ ਪੇਕਿਆਂ ਵੱਲੋਂ ਸੰਧਾਰਾ ਭੇਜਿਆ ਜਾਂਦਾ, ਤੇ ਜਦੋਂ ਕੁੜੀਆਂ ਪੇਕੇ ਪਿੰਡ ਹੁੰਦੀਆਂ ਸੀ ਤਾਂ ਉਹਨਾਂ ਨੂੰ ਸਹੁਰਿਆਂ ਵੱਲੋਂ ਜਿਹੜੀਆਂ ਸੁਗਾਤਾਂ ਭੇਜੀਆਂ ਜਾਂਦੀਆਂ ਸੀਗੀਆਂ ਤਾਂ ਉਹਨਾਂ ਨੂੰ ਸੰਧਾਰਾ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੰਨ੍ਹ। ਸੰਨ੍ਹ ਦਾ ਮਤਲਬ ਹੁੰਦਾ ਹੈ ਚੋਰਾਂ ਦੁਆਰਾ ਕੰਧ ਦੇ ਵਿੱਚ ਲਗਾਇਆ ਗਿਆ ਪਾੜ। ਜਦੋਂ ਕੋਈ ਚੋਰ ਚੋਰੀ ਕਰਕੇ ਲੈ ਕੇ ਜਾਂਦੇ ਆ ਤਾਂ ਉਹ ਜਿਹੜੇ ਘਰ ਦੇ ਵਿੱਚ ਕੰਧ ਦੇ ਵਿੱਚ ਮੋਰਾ ਕੱਢ ਕੇ ਜਾਂ ਮਘੋਰਾ ਕੱਢ ਕੇ ਉਹਦੇ ਵਿੱਚ ਦੀ ਜੋ ਸਮਾਨ ਸਿੱਧਾ ਕੱਢ ਕੇ ਲੈ ਜਾਂਦੇ ਆ, ਤਾਂ ਜਿਹੜਾ ਕੰਧ ਦੇ ਵਿੱਚ ਮੋਗਰਾ ਕੱਢਿਆ ਜਾਂਦਾ ਉਹਨੂੰ ਅਸੀਂ ਸੰਨ੍ਹ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਨਦ। ਸਨਦ ਹੁੰਦਾ ਜਿਹੜਾ ਸਬੂਤ ਵਜੋਂ ਪੇਸ਼ ਕੀਤਾ ਜਾ ਸਕਣ ਵਾਲਾ ਲਿਖਤੀ ਦਸਤਾਵੇਜ਼। ਤਾਂ ਸਬੂਤ ਵਜੋਂ ਜਿਹੜਾ ਵੀ ਲਿਖਤੀ ਦਸਤਾਵੇਜ਼ ਅਸੀਂ ਪੇਸ਼ ਕਰਦੇ ਹਾਂ, ਉਹਨੂੰ ਆ ਜਿਹੜਾ ਸਨਦ ਕਹਿੰਦੇ ਆ। ਆਮ ਤੌਰ ਤੇ ਅਸੀਂ ਡੇਟ ਆਫ ਬਰਥ ਦਾ ਜਦੋਂ ਵੀ ਸਰਟੀਫਿਕੇਟ ਲਾਉਣਾ ਹੁੰਦਾ ਤਾਂ 10ਵੀਂ ਦਾ ਸਰਟੀਫਿਕੇਟ ਲਾ ਦਿੰਦੇ ਹਾਂ। ਪਰ ਜਿਨ੍ਹਾਂ ਦਾ ਜਨਮ ਆ ਜਿਹੜਾ ਉਹ 90 ਤੋਂ ਪਹਿਲਾਂ ਦਾ, ਔਰ ਜਦੋਂ ਉਹਨਾਂ ਨੇ 10ਵੀਂ ਕੀਤੀ ਆ ਤਾਂ ਉਹਨਾਂ ਨੂੰ 10ਵੀਂ ਦੇ ਪ੍ਰਮਾਣ ਪੱਤਰ ਦੇ ਨਾਲ ਨਾਲ ਜਾਂ ਕਹਿ ਲਓ ਨੰਬਰ ਕਾਰਡ ਦੇ ਨਾਲ ਨਾਲ ਸਬੂਤ ਵਜੋਂ ਜਿਹੜਾ ਜਨਮ ਮਿਤੀ ਦਾ ਸਰਟੀਫਿਕੇਟ ਹੁੰਦਾ ਸੀ, ਉਹਦੀ ਸਨਦ ਆ ਜਿਹੜੀ ਉਹ ਅਲੱਗ ਦਿੱਤੀ ਜਾਂਦੀ ਸੀਗੀ, ਤਾਂ ਉਹਨੂੰ ਆ ਜਿਹੜਾ ਸਨਦ ਕਹਿੰਦੇ ਸੀ। ਇੱਕ ਉਹਨਾਂ ਨੂੰ ਨੰਬਰ ਕਾਰਡ ਮਿਲਦਾ ਸੀ ਤੇ ਇੱਕ ਜਨਮ ਸਰਟੀਫਿਕੇਟ ਮਿਲਦਾ ਸੀ, ਜਿਹਨੂੰ ਸਨਦ ਕਹਿੰਦੇ ਸੀਗੇ। ਤਾਂ ਸਨਦ ਹੁੰਦਾ ਕਿ ਸਬੂਤ ਵਜੋਂ ਪੇਸ਼ ਕੀਤਾ ਜਾਣ ਵਾਲਾ ਕੋਈ ਵੀ ਦਸਤਾਵੇਜ਼। ਇਸ ਤੋਂ ਅਗਲਾ ਸ਼ਬਦ ਆਪਣੇ ਕੋਲੇ ਸੰਨੀ। ਸੰਨੀ ਹੁੰਦੀ ਹੈ ਜਿਹੜੀ ਖਲ, ਵੜੇਵੇਂ ਅਤੇ ਤੂੜੀ ਆਦਿ ਰਲਾ ਕੇ ਪਸ਼ੂਆਂ ਦਾ ਜਿਹੜਾ ਗੜਾਵਾ ਤਿਆਰ ਕੀਤਾ ਜਾਂਦਾ ਜਾਂ ਪਸ਼ੂਆਂ ਨੂੰ ਜਿਹੜਾ ਖਾਦ ਪਦਾਰਥ ਬਣਾ ਕੇ ਪਾਇਆ ਜਾਂਦਾ ਹੈ, ਉਹਨੂੰ ਆ ਜਿਹੜਾ ਅਸੀਂ ਸੰਨੀ ਕਹਿੰਦੇ ਹਾਂ। ਆਮ ਤੌਰ ਤੇ ਕਈ ਵਾਰੀ ਕਹਿ ਦਿੰਦੇ ਸੀਗੇ ਕਿ ਸੰਨੀ ਰਲਾ ਕੇ ਆਇਆ। ਸੰਨੀ ਦਾ ਮਤਲਬ ਜਿਹੜੀ ਖਲ, ਗੁੜ ਜਾਂ ਹੋਰ ਕੋਈ ਖਾਦ ਪਦਾਰਥ ਪਾ ਕੇ, ਵੜੇਵੇਂ ਵਗੈਰਾ ਤੇ ਤੂੜੀ ਰਲਾ ਕੇ ਜਿਹੜਾ ਪਸ਼ੂਆਂ ਦਾ ਖਾਦ ਪਦਾਰਥ ਤਿਆਰ ਕਰਦੇ ਸੀ, ਉਹਨੂੰ ਸੰਨੀ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਫ਼ਾਜੰਗ। ਸਫ਼ਾਜੰਗ ਹੁੰਦਾ ਜਿਹੜਾ ਸਾਫ਼ ਸੁਥਰੇ ਦਸਤੇ ਅਤੇ ਲੋਹੇ ਦੇ ਫਲ ਵਾਲਾ ਟਕੂਆ ਹੁੰਦਾ, ਜਿਹਦਾ ਦਸਤਾ ਜਿਹੜਾ ਸਾਫ਼ ਸੁਥਰਾ ਤੇ ਪੂਰਾ ਚਮਕਾਇਆ ਹੁੰਦਾ ਤੇ ਉਹਦੇ ਨਾਲ ਆ ਜਿਹੜਾ ਲੋਹੇ ਦੀ ਇੱਕ ਗੰਡਾਸੀ ਨੁਮਾ ਜਿਹੜਾ ਇੱਕ ਫਲ ਲੱਗਿਆ ਹੁੰਦਾ ਜਾਂ ਫਾਲਾ ਲੱਗਿਆ ਹੁੰਦਾ, ਉਹਨੂੰ ਆ ਜਿਹੜਾ ਅਸੀਂ ਸਫ਼ਾਜੰਗ ਕਹਿੰਦੇ ਹਾਂ। ਜਿਸ ਦਾ ਸਾਫ਼ ਸੁਥਰਾ ਦਸਤਾ ਹੁੰਦਾ ਤੇ ਉਹਦੇ ਨਾਲ ਆ ਜਿਹੜਾ ਲੋਹੇ ਦਾ ਚਮਕੀਲਾ ਫਲ ਲੱਗਿਆ ਹੁੰਦਾ, ਉਹਨੂੰ ਆ ਜਿਹੜਾ ਅਸੀਂ ਸਫ਼ਾਜੰਗ ਕਹਿੰਦੇ ਹਾਂ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਬਜ਼ਾ। ਸਬਜ਼ਾ ਹੁੰਦਾ ਜਿਹੜਾ ਉਹ ਕੰਨ ਦੀ ਲੌਲ ਬੰਨ੍ਹ ਕੇ ਪਾਉਣ ਵਾਲਾ ਹਰੇ ਰੰਗ ਦਾ ਚਿਲਮ ਦੀ ਪੁੱਠੀ ਸ਼ਕਲ ਜਿਹਾ ਝੁਮਕੇ ਦੀ ਵੰਨਗੀ ਦਾ ਗਹਿਣਾ ਹੈ। ਇਹ ਕਹਿ ਲਓ ਕਿ ਇਸਤਰੀਆਂ ਦਾ ਗਹਿਣਾ ਜਿਹੜੀਆਂ ਉਹ ਕੰਨਾਂ ਦੇ ਵਿੱਚ ਪਹਿਨਦੀਆਂ। ਇਹ ਹਰੇ ਰੰਗ ਦਾ ਹੁੰਦਾ ਤੇ ਵੇਖਣ ਨੂੰ ਜਿਹੜੀ ਇਹਦੀ ਸ਼ਕਲ ਆ ਉਹ ਪੁੱਠੀ ਚਿਲਮ ਵਰਗੀ ਲੱਗਦੀ। ਤਾਂ ਸਬਜ਼ਾ ਜਿਹੜਾ ਇੱਕ ਇਸਤਰੀਆਂ ਦਾ ਕੰਨਾਂ ਦਾ ਗਹਿਣਾ।
ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੱਬਰਕੱਤਾ। ਸੱਬਰਕੱਤਾ ਹੁੰਦਾ ਜਿਹੜਾ ਕੱਚੇ ਪਿੜ ਵਿੱਚੋਂ ਗਾਹੇ ਹੋਏ ਦਾਣੇ ਇਕੱਠੇ ਕਰਨ ਲਈ ਲੱਕੜੀ ਦਾ ਬਣਾਇਆ ਫੌੜੇ ਦੀ ਸ਼ਕਲ ਜਾਂ ਕਹੀ ਵਰਗਾ ਇੱਕ ਸੰਦ। ਇਹ ਕਹੀ ਵਰਗਾ ਲੱਗਦਾ ਵੇਖਣ ਨੂੰ ਤਾਂ, ਪਰ ਆਮ ਤੌਰ ਤੇ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਰੋਟ ਪਕਾਉਂਦੇ ਸੀ, ਜਿਹੜਾ ਰੋਟ ਧਰਤੀ ਤੇ ਥੱਪ ਕੇ ਪਕਾਇਆ ਜਾਂਦਾ ਸੀਗਾ, ਉਹਦੇ ਤੋਂ ਵੀ ਜਿਹੜੀ ਅੱਗ ਪਾਸੇ ਕਰਨ ਵਾਸਤੇ ਸੱਬਰਕੱਤਾ ਵਰਤਿਆ ਜਾਂਦਾ ਸੀ। ਤਾਂ ਸੱਬਰਕੱਤਾ ਜਿਹੜਾ ਫੌੜੇ ਦੀ ਸ਼ਕਲ ਦਾ ਸੰਦ ਆ ਇੱਕ, ਜਿਹਦੇ ਨਾਲ ਆ ਜਿਹੜਾ ਪਿੜ ਦੇ ਵਿੱਚੋਂ ਦਾਣੇ ਇਕੱਠੇ ਕੀਤੇ ਜਾਂਦੇ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸੰਮ। ਸੰਮ ਹੁੰਦੇ ਜਿਹੜੇ ਡਾਂਗ ਜਾਂ ਦਸਤੇ ਆਦਿ ਦਾ ਸਿਰਾ ਪਾਟਣ ਤੋਂ ਰੋਕਣ ਹਿੱਤ ਪਕਿਆਈ ਲਈ ਤਾਰ ਜਾਂ ਲੋਹੇ ਦੀ ਪੱਤਰੀ ਦਾ ਲਪੇਟਿਆ ਬੰਦ ਹੁੰਦਾ। ਆਮ ਤੌਰ ਤੇ ਡਾਂਗਾਂ ਜਿਹੜੀਆਂ ਪੁਰਾਣੀਆਂ ਹੁੰਦੀਆਂ ਸੀਗੀਆਂ, ਜੇ ਬੱਕਰੀਆਂ ਵਾਲਿਆਂ ਕੋਲੇ ਕਦੇ ਡਾਂਗਾਂ ਵੇਖੀਆਂ ਹੋਣ ਤੁਸੀਂ, ਤਾਂ ਬੱਕਰੀਆਂ ਵਾਲਿਆਂ ਦੀਆਂ ਡਾਂਗਾਂ ਜਿਹੜੀਆਂ ਉਹ ਦੋਨੇ ਸਿਰਿਆਂ ਤੋਂ ਤਾਰ ਜਾਂ ਪੱਤਰੀ ਦੇ ਨਾਲ ਵਲੇਟੀਆਂ ਹੁੰਦੀਆਂ, ਤਾਂ ਕਿ ਜਿਹੜੀ ਉਹਨਾਂ ਦੀ ਡਾਂਗ ਜਦੋਂ ਲਗਾਤਾਰ ਥੱਲੇ ਮਾਰਦੇ ਰਹਿੰਦੇ ਆ, ਉਹ ਪਾਟੇ ਨਾ। ਤਾਂ ਡਾਂਗ ਜਾਂ ਦਸਤੇ ਨੂੰ ਪਾਟਣ ਤੋਂ ਰੋਕਣ ਲਈ ਜਿਹੜਾ ਉਹਦੇ ਸਿਰੇ ਤੇ ਤਾਰ ਜਾਂ ਲੋਹੇ ਦੀ ਜਿਹੜੀ ਇੱਕ ਪੱਤਰੀ ਦਾ ਲਪੇਟਿਆ ਬੰਦ ਹੁੰਦਾ, ਉਹਨੂੰ ਅਸੀਂ ਸੰਮ ਕਹਿੰਦੇ ਆ। ਸੰਮ ਦੇ ਨਾਲ ਸੰਬੰਧਿਤ ਬਹੁਤ ਸਾਰੇ ਗੀਤ ਵੀ ਆ, ਜਿਵੇਂ ਕਹਿੰਦੇ ਆ ਕਿ ਸੰਮਾਂ ਵਾਲੀ ਡਾਂਗ ਦੇ ਉੱਤੇ ਨਾਂ ਲਿਖਿਆ ਜਗੀਰੋ ਤੇਰਾ, ਜਾਂ ਸੰਮਾਂ ਵਾਲੀ ਡਾਂਗ, ਡਾਕਟਰ ਸਾਹਿਬ ਸਿੰਘ ਦਾ ਇੱਕ ਨਾਟਕ ਵੀ ਬਹੁਤ ਮਸ਼ਹੂਰ ਆ, ਸੰਮਾਂ ਵਾਲੀ ਡਾਂਗ, ਜਿਹੜਾ ਉਹ ਮਤਲਬ ਕਿ ਉਹਨਾਂ ਨੇ ਬਹੁਤ ਥਾਵਾਂ ਤੇ ਖੇਡਿਆ। ਤਾਂ ਸੰਮ ਆ ਜਿਹੜਾ ਦਸਤੇ ਜਾਂ ਡਾਂਗ ਨੂੰ ਪਾਟਣ ਤੋਂ ਰੋਕਣ ਲਈ ਉਹਦੇ ਸਿਰਿਆਂ ਤੇ ਵਲੇਟੀ ਤਾਰ ਜਾਂ ਪੱਤਰੀ ਦਾ ਬੰਦ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਮੋਸਾ। ਸਮੋਸਾ ਹੁੰਦਾ ਜਿਹੜਾ ਉਹ ਤੇੜ ਬੰਨ੍ਹ ਕੇ ਨਹਾਉਣ ਵਾਲਾ ਪਰਨਾ ਜਾਂ ਮੈਦੇ ਦੇ ਪੇੜੇ ਨੂੰ ਫੁਲਕੇ ਵਾਂਗ ਵੇਲ ਕੇ ਅਤੇ ਮਸਾਲਾ ਆਦਿ ਪਾਉਣ ਮਗਰੋਂ ਤਿੰਨ ਕੋਨਿਆਂ ਤੋਂ ਬੰਦ ਕਰਕੇ ਤੇਲ ਜਾਂ ਘਿਓ ਵਿੱਚ ਪਕਾਇਆ ਇੱਕ ਪਕਵਾਨ। ਇਸ ਤੋਂ ਇਲਾਵਾ ਕਸੀਦੇ ਕੱਢੀ ਤਿੰਨ ਕੋਣੀ ਬੂਟੀ ਦਾ ਨਮੂਨਾ, ਉਹਨੂੰ ਵੀ ਜਿਹੜਾ ਸਮੋਸਾ ਕਹਿ ਦਿੱਤਾ ਜਾਂਦਾ। ਤਾਂ ਸਮੋਸੇ ਦੇ ਤਿੰਨ ਅਰਥ ਹੁੰਦੇ ਆ: ਤੇੜ ਬੰਨ੍ਹਣ ਵਾਲਾ ਕੱਪੜਾ, ਇੱਕ ਖਾਦ ਪਦਾਰਥ ਤੇ ਇੱਕ ਜਿਹੜਾ ਕਸੀਦਾ ਕੱਢਣ ਵਾਲੀ ਤਿੰਨ ਕੋਣੀ ਬੂਟੀ ਦਾ ਨਮੂਨਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਸਰਦਾਈ। ਸਰਦਾਈ ਹੁੰਦੀ ਹੈ ਜਿਹੜੀ ਬਦਾਮ, ਲਾਚੀ, ਕਾਲੀ ਮਿਰਚ, ਖਸਖਸ, ਕਾਸਨੀ ਅਤੇ ਗੁਲਾਬ ਦੇ ਫੁੱਲ ਆਦਿ ਘੋਟ ਕੇ ਬਣਾਇਆ ਸ਼ਰਬਤ। ਹੁਣ ਜਿਹੜਾ ਸਰਦਾਈ ਦਾ ਬਹੁਤ ਟ੍ਰੈਂਡ ਚੱਲ ਪਿਆ, ਸੋਸ਼ਲ ਮੀਡੀਆ ਤੇ ਤੁਹਾਨੂੰ ਬਹੁਤ ਥਾਵਾਂ ਤੇ ਵੀਡੀਓ ਵੇਖਣ ਨੂੰ ਮਿਲਣਗੀਆਂ ਕਿ ਇੱਥੇ ਜਿਹੜਾ ਵਧੀਆ ਕਿਸਮ ਦੀ ਸਰਦਾਈ ਤਿਆਰ ਕਰਕੇ ਪਿਲਾਈ ਜਾਂਦੀ ਹੈ। ਤਾਂ ਸਰਦਾਈ ਹੁੰਦੀ ਹੈ ਜਿਹੜੀ ਕਾਲੀ ਮਿਰਚ, ਖਸਖਸ, ਕਾਜੂ, ਬਦਾਮ ਆਦਿ ਜਿਹੜੇ ਪਦਾਰਥ ਰਲਾ ਕੇ ਜਾਂ ਘੋਟ ਕੇ ਬਣਾਇਆ ਸ਼ਰਬਤ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਹਨਾਂ ਸ਼ਬਦਾਂ ਦੇ ਅਰਥ ਹੋਰ ਕਿਸ ਤਰ੍ਹਾਂ ਲਏ ਜਾਂਦੇ ਆ ਜਾਂ ਇਹਨਾਂ ਨਾਲ ਮਿਲਦੇ ਜੁਲਦੇ ਹੋਰ ਕਿਹੜੇ ਸ਼ਬਦ ਵਰਤੇ ਜਾਂਦੇ ਆ। ਜਿਹੜੇ ਦੋਸਤ ਸਾਡੇ ਇਸ ਚੈਨਲ ਤੇ ਨਵੇਂ ਆ, ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਜਿਹੜਾ ਸਾਡੀਆਂ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।